ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਉੱਭਾ, ਕੋਠੇ ਸਿੱਖਾਂ ਦੇ, ਤਹਿਸੀਲ ਤੇ ਜ਼ਿਲ੍ਹਾ ਬਾਈ ਦਾ ਹੈਗਾ ਮਾਨਸਾ। ਕਿਉਂਕਿ ਪਿੰਡ ਬਾਈ ਨੂੰ ਉੱਭਾ ਲੱਗਦਾ, ਪਰ ਬਾਈ ਹੋਰੀ ਜੇ ਗੱਲਬਾਤ ਕਰ ਲਈਏ ਸੱਜਣੋ, ਬਾਹਰ-ਬਾਹਰ ਕੋਠਿਆਂ 'ਚ ਰਹਿੰਦੇ ਨੇ, ਕਿਉਂਕਿ ਇਹ ਕੋਠੇ ਸਿੱਖਾਂ ਦੇ ਬਾਈ ਦੇ ਨੇ, ਪਿੰਡ ਤੋਂ ਕਾਫੀ ਬਾਹਰ ਆ ਗਏ। ਤੇ ਬਾਕੀ ਡਿਟੇਲ ਆ ਜਿਹੜੀ ਐਡਰੈਸ ਆ ਕਨਫਰਮ ਬਾਈ ਤੋਂ ਕਰਾ ਦਾਂਗੇ। ਤੇ ਬੱਚੀ ਦਿਖਾਵਾਂਗੇ ਇੱਕ, ਤੇ ਦੁੱਧ ਇਹਦੇ ਥੱਲੇ ਚੰਗਾ ਤਿਆਰੀ ਦਾ, ਤੇ ਨਾਲ ਇਹਦੇ ਜਿਹੜੀ ਬੱਚੀ ਆ ਉਹ ਵੀ ਚੰਗੇ ਇੰਪੋਰਟਡ ਸੀਮਨ ਦੀ ਆ। ਤੇ ਬਾਕੀ ਆਜੋ ਬਾਈ ਨਾਲ ਕਰਾ ਦੇਣਾ ਗੱਲਬਾਤ, ਰੇਟ ਦੀ ਗੱਲ ਵੀ ਵੀਡੀਓ 'ਚ ਹੀ ਕਰਾਂਗੇ ਤੇ ਖੋਲ ਕੇ ਤੋੜ ਕੇ ਸਾਰੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਆਜੋ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਕੀ ਹਾਲ ਹੈ?
ਠੀਕ ਹੈ, ਵਧੀਆ ਜੀ।
ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਆ ਕਿਹੜਾ ਸੂਆ ਬਾਈ ਇਹਦਾ?
ਇਹ ਦੂਜਾ ਸੂਆ ਪਿਓਰ ਜੀ।
ਪਿਓਰ ਦੂਜਾ। ਦੰਦਾਂ 'ਚ ਕਿਵੇਂ ਆ?
ਹਾਂਜੀ, ਦੰਦ ਛੇ ਦੰਦ ਹੈ ਜੀ।
ਸੂਈ ਕਰਦੀ ਬਾਈ ਇਹ?
ਇਹਨੂੰ 5 ਦਿਨ ਹੋ ਗਏ ਸੂਈ ਨੂੰ ਜੀ। 20 ਲੀਟਰ ਦੁੱਧ ਤਿਆਰ ਹੈ ਹੁਣ ਉਹਦਾ।
20 ਕਿਲੋ? 20 ਕਿਲੋ ਬੋਲਾ ਹੈਗਾ?
20 ਕਿਲੋ ਤਿਆਰ ਹੈ, ਬੋਲਾ ਹੈਗਾ 20 ਕਿਲੋ, ਦੋ ਡੰਗ ਚ ਹੋ ਸਕਦਾ ਬੰਦਾ।
ਠੀਕ ਹੈ। ਐਡਰੈਸ ਆਪਣਾ ਦੱਸ ਦਿਓ ਇੱਕ ਵਾਰੀ ਇਹ।
ਐਡਰੈਸ ਆਪਣਾ ਜੀ ਪਿੰਡ ਤਾਂ ਉੱਭਾ ਹੈ, ਊਂ ਰਹਿੰਦੇ ਅਸੀਂ ਖੇਤਾਂ 'ਚ, ਇੱਧਰ ਖੜਕ ਸਿੰਘ ਵਾਲਾ ਹੈਗਾ ਕਿਲੋਮੀਟਰ ਤਾਂ, ਤੇ ਬੁਰਜ ਢਿੱਲਵਾਂ ਤੋਂ ਵੀ 2 ਕਿਲੋਮੀਟਰ ਹੈ।
ਹਾਂਜੀ, ਠੀਕ। ਬੁਰਜ ਢਿੱਲੋਂ ਤੋਂ ਵੀ 2 ਕਿਲੋਮੀਟਰ ਤੇ ਕਿਲੋਮੀਟਰ ਖੜਕ ਸਿੰਘ ਵਾਲਾ।
ਖੜਕ ਸਿੰਘ ਵਾਲੇ ਤੋਂ mour mandi ਤੋਂ ਆ ਕੇ 10 ਕਿਲੋਮੀਟਰ ਇਹ।
ਠੀਕ ਹੈ ਜੀ। ਆਪਣਾ ਨੰਬਰ ਵੀ ਬੋਲ ਦਿਓ।
ਹਾਂਜੀ, ਨੰਬਰ 9556200684।
ਆ ਖੋਲ ਕੇ ਤੋੜ ਦਿਓ ਇੱਕ ਵਾਰੀ। ਆਪ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਆ ਬਾਈ?
ਨਾ, ਪਤਾ ਨਹੀਂ ਪਤਾ ਬਈ।
ਆਪ ਬਾਈ ਕਹਿੰਦਾ ਪਤਾ ਨਹੀਂ ਕਿਹੜੇ ਸੀਮਨ ਦੀ ਆ। ਸੂਆ ਹੈਗਾ ਦੂਜਾ ਤੇ ਨਸਲ ਹੈਗੀ ਆ HF ਤੇ ਆਰਡਰ ਹੈਗਾ ਇਹਦਾ। ਸੱਜਣੋ ਜੇ ਗੱਲਬਾਤ ਕਰ ਲਈਏ ਅੱਗੇ ਪਿੱਛੇ ਦਾ ਪੂਰਾ ਫਿਕਸ ਆ। ਲੈ ਚਲਾ ਇਹਨੂੰ ਤਰਸ ਬਾਹਰੇ ਦਿਖਾਓ, ਲੰਬੀ ਜਿਹੀ ਤੋਰ ਵੀ। ਕੁਆਲਟੀ ਕਬੂਲਟੀ ਬੱਚੀ ਚ ਆ ਗਈ ਫੁੱਲ, ਤੇ ਨਾਲ ਵੀ ਇਹਦੇ ਬੱਚੀ ਆ। ਬੱਚੀ ਕਿਹੜੀ ਆ ਨਾਲ ਇਹਦੇ ਬਾਈ?
ਬੱਚੀ PDFA ਦੇ KANE ਦੀ ਹੈ ਜੀ।
PDFA ਦੇ KANE ਦੀ। ਕਹਿਣ ਵਾਲੀ ਗੱਲਬਾਤ ਤਾਂ ਨਹੀਂ ਕੱਲੀ?
ਨਾ ਨਾ, ਕਹਿਣ ਵਾਲੀ ਗੱਲਬਾਤ ਨਹੀਂ ਜੀ, ਪੂਰਾ ਰਿਕਾਰਡ ਨਾ ਜੀ, ਕਹਿਣ ਵਾਲਾ ਨਹੀਂ ਹੈਗਾ, ਰਿਕਾਰਡ ਪੂਰਾ ਹੈਗਾ।
ਅੱਜ ਕੱਲ ਜਿਹੜਾ ਸਿਸਟਮ ਆ, ਕਹਿੰਦੇ ਵੀ ਕਹਿਣ ਵਾਲਾ ਜ਼ਿਆਦਾ ਚੱਲਿਆ ਹੋਇਆ। ਰਿਕਾਰਡ ਬਾਈ ਕਹਿੰਦਾ ਪੂਰਾ ਸਿਸਟਮ ਕਹਿਣ ਵਾਲਾ ਨਹੀਂ ਹੈਗਾ। ਤੇ ਬਾਕੀ ਬਾਈ ਦਾ ਜਿਹੜਾ ਰੱਖ ਰਖਾਓ ਦਾ ਸਿਸਟਮ ਹੈ ਉਹ ਵੀ ਪੂਰਾ ਯਾਰ ਆਪਾਂ ਜੇ ਕਹਿ ਲਈਏ ਵੀ ਪੂਰਾ ਬੈਸਟ ਹੈ ਹਰੇਕ ਪੱਖ ਤੋਂ। ਜਗ੍ਹਾ ਵੀ ਕਾਫੀ ਖੁੱਲੀ ਆ ਬਾਈ ਕੋਲੇ ਤੇ ਖੇਤਾਂ 'ਚ ਬੈਠੇ ਨੇ, ਮੇਨ ਗੱਲ ਹੈ ਜਿਹੜੀ। ਤੇ ਨਾਲ ਇਹਦੇ ਜਿਹੜੀ ਬੱਚੀ ਆ ਤਰਸ ਆ ਜਾ ਇੱਧਰਲੇ ਬੰਨੇ ਲਿਆਈ ਤੇ ਵੀ ਮਾਰ ਦਿਓ। ਆਹ ਬਾਈ ਕਹਿੰਦਾ PDFA ਦੇ KANE ਦੀ ਆ। ਬਾਕੀ ਜਿਹੜੇ ਸੱਜਣ ਚੰਗੇ ਸੀਮਨ ਦੀ ਜਾਣਕਾਰੀ ਰੱਖਦੇ ਨੇ ਉਹ ਇਹਦੇ ਬਾਡੀ ਕਰੈਕਟਰ ਤੇ ਇਹਦੇ ਰੰਗ ਰੂਪ ਤੋਂ ਹਨਾ, ਇਹਦੀ ਚਮਕ ਟਮਕ ਤੋਂ, ਹਰੇਕ ਪੱਖ ਤੋਂ ਮਤਲਬ ਕਿ ਚੈੱਕ ਕਰ ਲੈਣਗੇ, ਅੰਦਾਜ਼ਾ ਲਾ ਲੈਣਗੇ ਵੀ ਬੱਚੀ ਬਾਕੀ ਜਿਹੜੀ ਬੱਚੀ ਚੰਗੀ ਕੁਆਲਿਟੀ ਦੀ ਆ। ਇਹਦੀ ਮਾਂ ਥੱਲੇ ਬਾਈ ਕਹਿੰਦਾ ਹੈਗਾ 20 ਕਿਲੋ ਬੋਲਾ ਇਸ ਟਾਈਮ ਰੈਡੀ ਦਾ। ਕੱਦ ਇਹਦਾ ਜ਼ਿਆਦਾ ਵੱਡਾ ਨਹੀਂ ਹੈਗਾ, ਜੇ ਕੱਦ ਕਹਿਣਾ ਮੈਂ।
ਦਰਮਿਆਨਾ ਕੱਦ ਹੈ ਜੀ।
ਹਾਂ, ਕੱਦ ਆ ਗਿਆ ਛੋਟਾ ਹੀ ਕੱਦ ਆ ਗਿਆ, ਦਰਮਿਆਨੇ ਕੱਦ ਚ ਆ ਗਿਆ। ਬਾਹਲਾ ਛੋਟਾ ਵੀ ਨਹੀਂ ਕਹਿ ਸਕਦੇ ਹਨਾ, ਬਾਹਲਾ ਵੱਡਾ ਵੀ ਨਹੀਂ ਕਹਿ ਸਕਦੇ। ਕੱਦ ਕਾਠ ਆ ਗਿਆ ਇਹਦਾ ਦਰਮਿਆਨੇ ਚ, ਉੱਤੋਂ ਬਾਡੀ ਬੂਡੀ ਦੀ ਚੰਗੀ ਹੈ। ਤੇ ਸਭ ਤੋਂ ਮੇਨ ਗੱਲ ਹੁੰਦੀ ਹੈ ਪਸ਼ੂ ਦੀ ਬਾਈ ਥੱਲੇ ਦੀ, ਥੱਲੇ ਦੀ ਆਰਡਰ ਕੁਆਲਿਟੀ ਪੂਰੀ ਆਪਾਂ ਕਹਿ ਸਕਦੇ ਹਾਂ ਵੀ 100 ਦਾ 100 ਹੈ। ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਇੱਕ ਨੰਬਰ 110% ਹੈ ਜੀ।
ਕੋਈ ਭੂਰ ਛਿੱਟਾ ਛਰਲਾ?
ਨਾ ਕੋਈ ਪੂਰ ਸੱਟਾ ਨਹੀਂ, ਪੂਰੀ ਆ ਬਸ।
ਚਬਾਈ ਦੀ ਕਿਵੇਂ ਆ? ਮੋਟੀ ਆ?
ਹਾਂ, ਪੂਰੀ ਮੋਟੀ ਹੈ। ਵੈਸੇ ਤਾਂ ਅਸੀਂ ਮਸ਼ੀਨ 'ਤੇ ਚੋਂਦੇ ਆਉਂ, ਇਹਨੂੰ ਹੱਥਾਂ 'ਤੇ ਚੋਂਦੇ ਰਹੇ ਹਾਂ। ਮਸ਼ੀਨ ਵੀ ਲਵਾ ਲੈਂਦੇ, ਕੋਈ ਚੱਕਰ ਨਹੀਂ, ਹੱਥਾਂ 'ਤੇ ਵੀ ਚੱਲਦੇ ਹੈ।
ਮਸ਼ੀਨ ਤੇ ਵੀ ਚੱਲਦੀ ਆ ਤੇ ਹੱਥਾਂ ਤੇ ਵੀ ਚੱਲਦੀ ਆ, ਦੋ ਡਬਲ ਸ਼ੇਡ ਹੀ ਆ ਗਈ।
ਹਾਂ, ਡਬਲ ਸਾਈਡ ਹੈ, ਦੋਹੇ ਪਾਸੇ ਬਹਿ ਕੇ ਚਾਹੇ ਕਿਵੇਂ ਮਰਜ਼ੀ ਚੋਈ ਚੱਲੋ।
ਠੀਕ ਆ ਗੱਲ। ਇਹ ਵੱਧ ਸਕਦੇ ਦੁੱਧ ਹੋਰ
ਹਾਂ, ਵੱਧ ਜਾਊ ਜੀ, 24-25 ਤੇ ਜਾਊਗੀ, 24-25 ਜਾਊ।
24-25 ਡੇਢ ਗੇੜਾ। ਪੈਸੇ ਦੇ ਕਿੰਨੇ ਲੈ ਲਾਂਗੇ,
90,000 ਮੁੱਲ ਕਰਦੇ ਜੀ, ਬਾਕੀ ਮਾਨਤਾਨ ਕਰਦੇ ਜੀ।
ਕਿੰਨਾ ਕੁ ਕਰ ਦਾਂਗੇ? ਫਿਕਸ ਜਿਹਾ ਹੀ ਕਰਦੇ ਕੰਮ ਜੰਮੀ।
ਫਿਕਸ ਦਾ ਜੀ 85 ਦੇ ਦਾਂਗੇ ਜੀ।
ਹੈ?
85 ਦੇ ਦਾਂਗੇ।
85 ਦੀ ਦੇ ਦਾਂਗੇ, ਉਹਦੇ ਚ ਮਾਨਤਾਨ ਛੋਟ ਛੱਪਾ ਹੋ ਜੂ। 20 ਕਿਲੋ ਅੱਜ ਤਿਆਰ ਆ, ਉਹ ਆਪਾਂ ਡੰਗ ਦੋ ਡੰਗ ਚਵਾ ਦਾਂਗੇ।
ਹਾਂ, ਡੰਗ ਦੋ ਡੰਗ ਜਿੰਨਾ ਟਾਈਮ ਮਰਜ਼ੀ ਚੋ ਜੀ। ਬਾਕੀ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਜੀ।
ਤਾਂ ਧਾਰਾਂ ਵੀ ਦਿਖਾ ਦੇ ਬੱਚਾ ਲਾ ਕੇ ਮਾਰ ਕੇ। ਬਾਈ ਕਹਿੰਦਾ 20 ਕਿਲੋ ਬੌਲਾ ਇਹਦੇ ਥੱਲੇ ਹੈਗਾ ਰੈਡੀ ਦਾ, ਉਹ ਡੰਗ ਦੋ ਡੰਗ ਚਾਰ ਡੰਗ ਚਵਾ ਦਾਂਗੇ।
ਆਈ ਮਾਰੀ ਕਰੋ।
ਤੇ ਨਾੜੂਆ ਵੀ ਦਿਖਾ ਦੇ ਤਰਸ, ਬੱਚੇ ਦਾ ਨਾਲ ਹੀ ਆ, ਕੋਈ ਜ਼ਿਆਦੇ ਨਹੀਂ ਹੈਗਾ ਸਿਸਟਮ ਵੀ ਕੋਈ ਬਾਹਲੀ ਆਹ ਹਫਤੇ 10 ਦਿਨ ਦੀ ਸੂਈ ਆ, ਕਿਉਂਕਿ ਨਾੜੂਆ ਇਹਦੇ ਨਾਲ ਹੀ ਹੈ। 20 ਕਿਲੋ ਇਸ ਟਾਈਮ ਇਹਦੇ ਥੱਲੇ ਬੌਲੀ ਹੈਗੀ ਆ ਰੈਡੀ ਦੀ। ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ। ਸੂਆ ਹੈਗੀ ਆ ਦੂਜਾ, ਦੰਦਾਂ 'ਚ ਹੈਗੀ ਆ 6 ਦੰਦ।
ਆ ਜਾ ਰੋਏ।
ਆਪ ਨਹੀਂ ਬਾਈ ਕਹਿੰਦਾ ਪਤਾ ਕਿਹੜੇ ਸੀਮਨ ਦੀ ਆ, ਪਰ ਇਹਦੇ ਨਾਲ ਜਿਹੜੀ ਬੱਚੀ ਆ ਉਹ ਹੈਗੀ ਆ PDFA ਵਾਲਿਆਂ ਦੇ KANE ਦੀ। ਲੈ ਬੱਚੀ ਗਈ ਆ ਸੱਜਣੋ, ਧਾਰਾਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਮਾਰ ਕੇ। ਲੈ ਤਰਸ ਨੇੜੇ ਜੇ ਲਾ ਕੇ ਦਿਖਾ ਦੀ ਮਾਰ ਕੇ ਸਮਾਰ ਕੇ। ਓਏ ਨਿਆਣਾ ਵੀ ਪਾਉਂਦੀ ਆ ਬਾਈ ਇਹ?
ਹਾਂ ਹਾਂ, ਨਿਆਣਾ ਬਈ।
ਅੱਛਾ, ਬਗੈਰ ਨਿਆਣੇ ਤੋਂ ਤਾਂ ਨਹੀਂ ਚਾਹੁੰਦੇ ਆਪਾਂ?
ਨਾ, ਬਗੈਰ ਨਿਆਣੇ ਤੋਂ ਨਹੀਂ ਚੋਈ ਕਦੇ।
ਠੀਕ ਆ ਗੱਲ, ਬਾਅਦ ਦਿਖਾ ਦੇ ਮਾਰ ਕੇ। ਆ ਚਬਾਈ ਚਬੂਈ ਆਪਾਂ ਤੁਹਾਨੂੰ ਦਿਖਾ ਦਾਂਗੇ ਧਾਰਾਂ ਮਾਰ ਕੇ, ਕਿਉਂਕਿ ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੋਈ ਬਾਈ ਤੋਂ ਆਨਲਾਈਨ ਵੀ ਮੰਗਾ ਸਕਦੇ ਹੋ। ਪਿੰਡ ਹੈਗਾ ਬਾਈ ਦਾ ਉੱਭਾ, ਤੇ ਜਿਹੜਾ ਮੇਨ ਐਡਰੈਸ ਆ ਉਹ ਆ ਗਿਆ ਕੋਠੇ ਸਿੱਖਾਂ ਦੇ। ਆ ਚਬਾਈ ਚਬੂਈ ਇਹਦੀ ਹੈਗੀ ਆ ਸੱਜਣੋ 100 ਦੀ 100। ਬਾਕੀ ਜੇ ਕਿਸੇ ਸੱਜਣ ਨੇ ਕੋਈ ਸ਼ੱਕ ਸ਼ੁਬਾ ਕੱਢਣੀ ਆ, ਨੇੜੇ ਆ ਕੇ ਪਾਸ ਕਰਕੇ ਲਿਜਾਣੀ ਆ ਬਾਈ ਤੋਂ, ਉਹ ਨੇੜੇ ਆ ਕੇ ਬਾਈ ਪਾਸ ਕਰਕੇ ਵੀ ਲਿਜਾ ਸਕਦਾ। ਨੰਬਰ ਬੋਲ ਦਿਓ ਜੀ ਆਪਣਾ। ਬਸ ਛੱਡ ਦੇ ਬਾਈ,
ਨੰਬਰ 9562000684।
ਆ ਛੱਡ ਦਿਓ ਜੀ, ਕੋਈ ਨਹੀਂ। 90562 00 ਆ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ।
684।
ਜਿਹੜੇ ਵੀ ਸੱਜਣ ਨੂੰ ਇਹ ਬੱਚੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।